ਕਾਂਡ ਸੱਤਵਾਂ। ਕੋਹਰਾ ਸੰਘਣਾ ਹੋ ਗਿਆ। ਉਹਨਾਂ ਬਦਨਸੀਬਾਂ ਨੂੰ ਪਤਾ ਨਹੀਂ ਸੀ ਕਿ ਉਹ ਕਿੱਥੇ ਹਨ। ਉੱਤੋਂ ਗੜਿਆਂ ਦੀ ਵਰਖਾ ਹੋ ਰਹੀ ਸੀ, ਤਾਂ ਵੀ ਸਾਰੇ ਖੁੱਲ੍ਹੀ ਛੱਤ ਤੇ ਸਨ। ਤੀਵੀਆਂ ਨੇ ਵੀ ਹੇਠ ਜਾਣੋਂ ਨਾਂਹ ਕਰ ਦਿੱਤੀ। ਭਾਵੇਂ ਕਿੰਨੀ ਨਿਰਾਸਤਾ ਹੋਵੇ, ਜਦ ਬੇੜੀ ਡੁੱਬਣ ਹੀ ਵਾਲੀ ਹੁੰਦੀ ਹੈ ਤਾਂ ਹਰ ਇੱਕ ਇਹੋ ਚਾਹੁੰਦਾ ਹੈ ਕਿ ਉਹ ਖੁੱਲ੍ਹੀ ਹਵਾ ਵਿੱਚ ਡੁੱਬੇ। ਮੌਤ ਨੇੜੇ ਹੋਣ ਤੇ ਸਿਰ ਉਤਲੀ ਛੱਤ ਕਫ਼ਨ ਦੀ ਚਾਦਰ ਵਰਗੀ ਜਾਪਦੀ ਹੈ। ਹੁਣ ਸਮੁੰਦਰ ਦੀਆਂ ਲਹਿਰਾਂ ਉਬਲਦੀਆਂ ਹੋਈਆਂ ਮਾਲੂਮ ਹੁੰਦੀਆਂ ਸਨ। ਇੱਥੇ ਸਮੁੰਦਰ ਉਘੜ ਦੁਘੜਾ ਹੈ। ਸਤ੍ਹਾ ਦੇ ਹੇਠਾਂ ਮੀਲਾਂ ਤੀਕ ਚਟਾਨਾਂ ਫੈਲੀਆਂ ਹੋਈਆਂ ਹਨ। ਬੇੜੀਆਂ ਜਹਾਜ਼ਾਂ ਦਾ ਮਾਰੂ ਇਹ ਹਥਿਆਰ ਲੁਕਵਾਂ ਹੈ, ਜਿਸ ਨਾਲ ਟਕਰਾ ਕੇ ਸਮੁੰਦਰ ਉਬਲਦਾ ਦਿਖਾਈ ਦਿੰਦਾ ਹੈ। ਬੇੜੀ ਵਾਲਿਆਂ ਨੇ ਉਸ ਥਾਂ ਨੂੰ ਵੇਖਿਆ। ਪਹਿਲੇ ਤਾਂ ਉਹਨਾਂ ਦੀ ਸਮਝ ਵਿੱਚ ਕੁਝ ਨਾ ਆਇਆ, ਪਰ ਫਿਰ ਸਮਝ ਗਏ, ਬੇੜੀ ਉਸੇ ਪਾਸੇ ਜਾ ਰਹੀ ਸੀ। ਬੇੜੀ ਦਾ ਡੁੱਬਣਾ ਬੇਬਸੀ ਦੀ ਛੇਕੜਲੀ ਹੱਦ ਹੁੰਦੀ ਹੈ। ਧਰਤੀ ਦੇ ਉੱਤੇ ਉੱਤੇ ਜਾਣਾ, ਪਰ ਧਰਤੀ ਤੱਕ ਨਾ ਪਹੁੰਚ ਸਕਣਾ, ਤਰਦੇ ਰਹਿਣਾ, ਪਰ ਅਨਿਸ਼ਚਿਤ ਰੂਪ ਵਿੱਚ ਜਿਸ ਚੀਜ਼ ਉੱਤੇ ਪੈਰ ਜਮਾਏ ਹਨ ਉਸ ਦਾ ਦ੍ਰਿੜ ਦਿਸਣਾ, ਪਰ ਅਸਲ ਵਿੱਚ ਉਸ ਦਾ ਚੰਚਲ ਹੋਣਾ, ਅਸਮਾਨ ਤੇ ਸਮੁੰਦਰ ਦੇ ਵਿਚਾਲੇ ਘਿਰ ਜਾਣਾ, ਸਿਰ ਉਤਲੇ ਅਨੰਤ ਦਾ ਹੀ ਕੈਦਖਾਨਾ ਬਣ ਜਾਣਾ, ਹਵਾ ਅਤੇ ਲਹਿਰਾਂ ਦੇ ਫਰੇਬੀ ਚੱਕਰ ਵਿੱਚ ਫਸ ਜਾਣਾ, ਬਿਪਤਾ ਦਾ ਇਹ ਭਾਰ ਮਨੁੱਖ ਦੇ ਹੌਸਲੇ ਨੂੰ ਕੁਚਲ ਦਿੰਦਾ ਹੈ। ਸਾਡਾ ਜੀਵਨ ਉਸ ਹਵਾ ਉੱਤੇ ਨਿਰਭਰ ਹੈ ਜਿਹੜੀ ਸਾਡੇ ਮੂੰਹ ਦੇ ਸਾਹਮਣੇ ਰਹਿੰਦੀ ਹੈ। ਅਸੀਂ ਉਸ ਪਾਣੀ ਉੱਤੇ ਨਿਰਭਰ ਹਾਂ ਜਿਹੜਾ ਅਸੀਂ ਚੁਲੀ ਵਿੱਚ ਕੈਦ ਕਰ ਸਕਦੇ ਹਾਂ। ਤੂਫਾਨ ਵਿੱਚੋਂ ਇੱਕ ਗਲਾਸ ਭਰ ਲਓ, ਉਹ ਕੌੜਾ ਹੈ। ਇੱਕ ਘੁੱਟ ਨਾਲ ਕੈ ਆ ਜਾਂਦੀ ਹੈ। ਉਸੇ ਦੀ ਇੱਕ ਲਹਿਰ ਹੈ ਮੌਤ। ਹੁਣ ਬੇੜੀ ਸਿੰਜ ਵੱਲ ਜਾ ਰਹੀ ਸੀ। ਸਿੰਜ ਇੱਕ ਤੇਜ਼ ਵਹਾਓ ਹੈ ਜਿਹੜਾ ਘੁੰਮਣ ਘੇਰਾਂ ਦੀ ਪਰੋਤੀ ਹੋਈ ਮਾਲਾ ਵਰਗਾ ਹੈ। ਇੱਕ ਮੁਸੀਬਤ ਵਿੱਚੋਂ ਬਚ ਕੇ ਦੂਜੀ ਦੇ ਮੂੰਹ ਵਿੱਚ ਸਿੰਜ ਵਿੱਚ ਪੈਂਦਿਆਂ ਹੀ ਬੇੜੀ ਭੰਬੀਰੀ ਵਾਂਗ ਚੱਕਰ ਲਾਉਣ ਲੱਗਦੀ ਹੈ ਤੇ ਅੰਤ ਵਿੱਚ ਕਿਸੇ ਨੁਕੀਲੀ ਚਟਾਨ ਨਾਲ ਟਕਰਾ ਕੇ ਉਸ ਦਾ ਸਾਹਮਣਾ ਹਿੱਸਾ ਪਾਟ ਜਾਂਦਾ ਹੈ। ਤਦ ਬੇੜੀ ਰੁਕ ਜਾਂਦੀ ਹੈ।
ਉਸ ਦਾ ਪਿਛਲਾ ਹਿੱਸਾ ਉਤਾਂਹ ਉੱਠਦਾ ਹੈ ਤੇ ਫਿਰਕੀ ਵਾਂਗ ਘੁੰਮਣ ਲੱਗਦਾ ਹੈ। ਅੰਤ ਸਾਰੀ ਦੀ ਸਾਰੀ ਬੇੜੀ ਹੇਠਾਂ ਬੈਠ ਜਾਂਦੀ ਹੈ। ਇਸ ਤੋਂ ਬਾਅਦ ਝੱਗ ਦਾ ਘੇਰਾ ਫੈਲਣਾ ਸ਼ੁਰੂ ਹੋ ਜਾਂਦਾ ਹੈ ਤੇ ਪਾਣੀ ਦੀ ਸਤ੍ਹਾ ਉੱਤੇ ਕੁਝ ਵੀ ਬਾਕੀ ਨਹੀਂ ਰਹਿੰਦਾ। ਕੇਵਲ ਡੁੱਬ ਚੁੱਕੇ ਮਨੁੱਖਾਂ ਦੇ ਘੁੱਟੇ ਹੋਏ ਸਾਹ ਦੇ ਨਿੱਕੇ ਨਿੱਕੇ ਬੁਲਬੁਲੇ ਉੱਠਦੇ ਹਨ ਤੇ ਫਿਰ ਬਸ। ਹਰ ਇੱਕ ਲਹਿਰ ਬੇੜੀ ਨੂੰ ਖਤਰੇ ਵੱਲ ਲਈ ਜਾਂਦੀ ਸੀ। ਅਚਾਨਕ ਬੇੜੀ ਪਿਛਾਂਹ ਪਰਤੀ, ਮਾਨੋ ਕਿਸੇ ਰਾਕਸ਼ ਨੇ ਅੱਗੋਂ ਦੀ ਹੋ ਕੇ ਉਸੇ ਦੇ ਮੂੰਹ ਨੂੰ ਘਸੁੰਨ ਮਾਰ ਦਿੱਤਾ ਹੋਵੇ। ਇੱਕ ਲਹਿਰ ਗਰਜਦੀ ਹੋਈ ਆਈ ਤੇ ਬੇੜੀ ਨੂੰ ਫੇਰ ਖੁੱਲ੍ਹੇ ਸਮੁੰਦਰ ਵਿੱਚ ਲੈ ਗਈ। ਇਹ ਸਹਾਇਤਾ ਕਿੱਥੋਂ ਆ ਗਈ? ਹਵਾ ਤੋਂ? ਤੂਫਾਨ ਦਾ ਰੁਖ ਬਦਲ ਗਿਆ ਸੀ। ਅਜੇ ਤੀਕ ਲਹਿਰਾਂ ਉਹਨਾਂ ਲੋਕਾਂ ਨਾਲ ਖੇਡ ਮਜ਼ਾਕ ਕਰਦੀਆਂ ਰਹੀਆਂ ਸਨ। ਹੁਣ ਹਵਾਵਾਂ ਦੀ ਵਾਰੀ ਆਈ। ਉਹਨਾਂ ਨੇ ਕਾਸਟਰੈਕਸ ਪਾਸੋਂ ਆਪਣੀ ਰੱਖਿਆ ਕੀਤੀ ਸੀ। ਓਵਰਟੇਜ ਦੇ ਪਾਸ ਲਹਿਰਾਂ ਨੇ ਉਹਨਾਂ ਨਾਲ ਦੋਸਤੀ ਦਿਖਾਈ ਸੀ। ਹੁਣ ਹਵਾ ਮਿੱਤਰ ਹੋ ਗਈ। ਸਮੁੰਦਰ ਦੀਆਂ ਖੇਡਾਂ ਨਿਆਰੀਆਂ ਹਨ। ਇਹੋ ਸਮੁੰਦਰ ਦਾ ਸਥਾਈ ਰੂਪ ਹੈ। ਇਸ ਨਾਲ ਵਾਹ ਪਿਆ ਨਾ ਤਾਂ ਪੂਰੀ ਆਸ ਰੱਖਣੀ ਚਾਹੀਦੀ ਹੈ, ਨਾ ਹੀ ਇੱਕਦਮ ਨਿਰਾਸ਼ ਹੋਣਾ ਸਿਆਣਪ ਹੈ। ਇਹ ਬਣਾਉਂਦਾ ਵੀ ਹੈ, ਵਿਗਾੜਦਾ ਵੀ। ਇੱਦਾਂ ਸਮੁੰਦਰ ਆਪਣਾ ਦਿਲ ਪਰਚਾਵਾ ਕਰਿਆ ਕਰਦਾ ਹੈ। ਘੋਰ ਬਿਪਤਾ ਵਿੱਚ ਆਦਮੀ ਬਹੁਤ ਛੇਤੀ ਆਪਣੇ ਬਚਾਓ ਦਾ ਵਿਸ਼ਵਾਸ ਕਰ ਲੈਂਦਾ ਹੈ। ਤੂਫਾਨ ਦੀ ਧਮਕੀ ਵਿੱਚ ਰਤਾ ਜਿੰਨੀ ਰੁਕਾਵਟ ਵੀ ਹੌਸਲਾ ਵਧਾਊ ਸਮਝ ਲਈ ਜਾਂਦੀ ਹੈ ਤੇ ਮੂੰਹੋਂ ਨਿਕਲਦਾ ਹੈ, ਖਤਰੇ ਤੋਂ ਬਚ ਗਏ। ਆਪਣੇ ਆਪ ਨੂੰ ਦਫਨਾਏ ਗਏ ਸਮਝ ਕੇ ਵੀ ਲੋਕੀ ਜਿਉਂਦੇ ਹੋਣ ਦੀ ਕਲਪਨਾ ਕਰ ਲੈਂਦੇ ਹਨ। ਜੋ ਪ੍ਰਾਪਤ ਨਹੀਂ, ਉਸ ਨੂੰ ਬਦੋ-ਬਦੀ ਜੱਫੀਆਂ ਪਾਉਣ ਲੱਗਦੇ ਹਨ। ਹਵਾ ਨੇ ਜਿਨ੍ਹਾਂ ਨੂੰ ਬਚਾਇਆ ਸੀ, ਉਹਨਾਂ ਨੂੰ ਇੱਕ ਵਾਰੀ ਫੇਰ ਆਪਣਾ ਉਗਰ ਰੂਪ ਵਿਖਾਉਣ ਲੱਗੀ। ਉਹ ਸੇਵਾ ਕਰ ਰਹੀ ਸੀ, ਪਰ ਗੁੱਸੇ ਨਾਲ। ਉਸ ਦੀ ਸਹਾਇਤਾ ਬੇਰਹਿਮ ਸੀ। ਹੁਣ ਉਹ ਬੇੜੀ ਉੱਤੇ ਪੱਥਰਾਂ ਦਾ ਮੀਂਹ ਪਾ ਰਹੀ ਸੀ। ਗੜਿਆਂ ਦੇ ਗੋਲੇ ਛੱਤ ਉੱਤੇ ਕਾੜ ਕਾੜ ਵੱਜਦੇ ਤੇ ਰਿੜ੍ਹਦੇ ਫਿਰਦੇ ਸਨ। ਜੰਮੇ ਹੋਏ ਪਾਣੀ ਦੀ ਇਸ ਵਾਛੜ ਨਾਲ ਬੇੜੀ ਚੂਰਮਾ ਹੋ ਰਹੀ ਸੀ। ਨਿਰਾਸ਼ਤਾ ਦੇ ਹੱਥ ਬਹੁਤ ਤਕੜੇ ਹੁੰਦੇ ਹਨ।
ਡਰ ਦੇ ਸਮੇਂ ਇੱਕ ਬਾਲਕ ਦੀ ਮੁੱਠ ਵਿੱਚ ਦਿਓ ਵਰਗੀ ਤਾਕਤ ਆ ਜਾਂਦੀ ਹੈ ਤੇ ਉਹ ਉਸ ਦੀਆਂ ਕੋਮਲ ਉਂਗਲਾਂ ਲੋਹੇ ਵਿੱਚ ਧੱਸ ਸਕਦੀਆਂ ਹਨ। ਇਸੇ ਤਾਕਤ ਦੇ ਸਹਾਰੇ ਯਾਤਰੂ ਇਸ ਵੇਲੇ ਬੇੜੀ ਨੂੰ ਚਿੰਬੜੇ ਹੋਏ ਸਨ। ਤੂਫਾਨ ਬੰਦ ਹੋਇਆ, ਹਵਾ ਰੁਕ ਗਈ, ਲਹਿਰਾਂ ਦਾ ਕੰਨ ਪਾੜਵਾਂ ਰੌਲਾ ਵੀ ਮਿਟ ਗਿਆ। ਆਕਾਸ਼ ਤੀਕ ਉਛਲਦੇ ਪਾਣੀ ਦਾ ਪਹਾੜ ਸਮੁੰਦਰ ਵਿੱਚ ਟੁੱਭੀ ਮਾਰ ਗਿਆ। ਗੜਿਆਂ ਦੇ ਥਾਂ ਹੁਣ ਬਰਫ਼ ਪੈਣ ਲੱਗੀ, ਪਰ ਸਹਿਜੇ ਸਹਿਜੇ ਵਾਛੜ ਅਲੋਪ ਹੋ ਗਈ। ਸਮੁੰਦਰ ਸ਼ਾਂਤ ਹੋ ਗਿਆ। ਬਰਫ਼ ਦੇ ਤੂਫਾਨ ਵਿੱਚ ਅਕਸਰ ਇਵੇਂ ਹੁੰਦਾ ਹੈ। ਹੁਣ ਬੇੜੀ ਸੁੱਤੇ ਹੋਏ ਪਾਣੀ ਉੱਤੇ ਤਰ ਰਹੀ ਸੀ। ਰੌਲਾ ਨਹੀਂ ਸੀ, ਹਫੜਾ ਦਫੜੀ ਨਹੀਂ ਸੀ, ਚਾਨਣ ਵੀ ਨਹੀਂ ਸੀ। ਸਭ ਕਾਸੇ ਉੱਤੇ ਹਨੇਰੇ ਦੀ ਛਾਂ ਸੀ। ਪਿਛਲੀ ਬਿਪਤਾ ਨਾਲ ਝੰਜੋੜੇ ਹੋਏ ਅਭਾਗਿਆਂ ਲਈ ਇਹ ਸ਼ਾਂਤੀ ਬੜੀ ਸੁਖਦਾਈ ਸੀ। ਮਾਨੋ ਮੌਤ ਦੀ ਸਜ਼ਾ ਖਤਮ ਹੋ ਗਈ। ਸਭ ਨੂੰ ਨਿਸ਼ਚਾ ਹੋਣ ਲੱਗਾ ਕਿ ਉਹ ਬਚ ਗਏ ਹਨ। ਉਹਨਾਂ ਵਿੱਚ ਆਤਮ ਵਿਸ਼ਵਾਸ ਜਾਗਣ ਲੱਗਾ। ਹਿਰਦੇ ਪ੍ਰਫੁੱਲਤ ਹੋ ਉੱਠੇ। ਉਹ ਖੜ੍ਹੇ ਹੋ ਕੇ ਬੇੜੀ ਵਿੱਚ ਤੁਰਨ ਫਿਰਨ ਲੱਗੇ। ਘਬਰਾਹਟ ਨਹੀਂ ਸੀ। ਹਵਾ ਤੋਂ ਬਚ ਗਏ, ਝੱਗ ਤੋਂ ਬਚ ਗਏ, ਲਹਿਰਾਂ ਤੇ ਤੂਫਾਨ ਤੋਂ ਬਚ ਗਏ। ਹੁਣ ਤਾਂ ਸਭ ਗੱਲਾਂ ਉਹਨਾਂ ਦੇ ਅਨੁਕੂਲ ਸਨ। ਤਿੰਨਾਂ ਚੌਹਾਂ ਘੰਟਿਆਂ ਤੱਕ ਸੂਰਜ ਦੇ ਵੀ ਦਰਸ਼ਨ ਹੋਣਗੇ। ਕੋਈ ਆਉਂਦਾ ਜਾਂਦਾ ਜਹਾਜ਼ ਉਹਨਾਂ ਨੂੰ ਵੇਖ ਕੇ ਬਚਾ ਹੀ ਲਵੇਗਾ। ਸਭ ਨੇ ਸੁੱਖ ਦਾ ਸਾਹ ਲਿਆ। ਬਿਪਤਾ ਟਲੀ। ਇੱਕ ਮਲਾਹ ਬੇੜੀ ਦੇ ਹੇਠਲੇ ਹਿੱਸੇ ਵਿੱਚੋਂ ਰੱਸਾ ਲੈਣ ਗਿਆ ਸੀ। ਉੱਪਰ ਆ ਕੇ ਕਹਿਣ ਲੱਗਾ, ਹੇਠਲਾ ਹਿੱਸਾ ਪਾਣੀ ਨਾਲ ਭਰ ਗਿਆ। ਸਭ ਦੇ ਮੂੰਹ ਫੱਕ ਹੋ ਗਏ। ਮੁਖੀਆ ਬੋਲਿਆ, ਫੇਰ? ਮਲਾਹ ਨੇ ਨਿਰਾਸ਼ਤਾ ਨਾਲ ਪਹਿਲਾਂ ਮੁਖੀਏ ਵੱਲ, ਫਿਰ ਬਾਕੀਆਂ ਵੱਲ ਤੱਕ ਕੇ ਕਿਹਾ, ਫੇਰ ਕੀ, ਬੇੜੀ ਅੱਧੇ ਘੰਟੇ ਤੋਂ ਵੱਧ ਪਾਣੀ ਉੱਤੇ ਨਹੀਂ ਰਹਿ ਸਕਦੀ, ਡੁੱਬ ਜਾਏਗੀ। ਜਾ ਜਾਂਦੀ ਏ, ਹੁਣ ਮੋਏ ਬਸ। ਬੇੜੀ ਦੇ ਹੇਠਲੇ ਤਖਤਿਆਂ ਵਿੱਚ ਤੇੜਾਂ ਹੋ ਗਈਆਂ ਸਨ, ਜਿਨ੍ਹਾਂ ਥਾਣੀ ਦਬਾ ਦਬ ਪਾਣੀ ਅੰਦਰ ਆ ਰਿਹਾ ਸੀ। ਕਦ ਤੋਂ ਕੋਈ ਨਹੀਂ ਸੀ ਜਾਣਦਾ। ਸ਼ਾਇਦ ਉਸ ਵੇਲੇ ਤੋਂ ਜਦ ਤੋਂ ਕਾਸਟਰੈਕਸ ਚਟਾਨ ਨਾਲ ਟੱਕਰ ਹੋਈ ਸੀ, ਜਾਂ ਖਬਰੇ ਉਸ ਤੋਂ ਬਾਅਦ। ਹੋ ਸਕਦਾ ਹੈ ਕਿਸੇ ਹੇਠਲੀ ਚਟਾਨ ਦੀ ਰਗੜ ਲੱਗੀ ਹੋਵੇ ਤੇ ਗੜਬੜੀ ਦੀ ਹਾਲਤ ਵਿੱਚ ਕਿਸੇ ਨੂੰ ਮਾਲੂਮ ਨਾ ਹੋਇਆ ਹੋਵੇ।
ਜਿੱਥੇ ਬਰਛੀਆਂ ਚੱਲ ਰਹੀਆਂ ਹੋਣ, ਉੱਥੇ ਨਿੱਕੀ ਜਿਹੀ ਸੂਈ ਚੁਭਣ ਦਾ ਖਿਆਲ ਕਿਸ ਨੂੰ ਆ ਸਕਦਾ ਹੈ? ਅੰਤ ਸਮਾਂ ਨੇੜੇ ਆ ਗਿਆ, ਬਿਲਕੁਲ ਨੇੜੇ। ਪਾਣੀ ਦਬਾ ਦਬ ਬੇੜੀ ਵਿੱਚ ਭਰ ਰਿਹਾ ਸੀ। ਸ਼ਾਂਤ ਸਮੁੰਦਰ ਦੇ ਹੇਠ ਤਰਦੀ ਬਿਨਾਂ ਕਾਹਲੀ ਤੋਂ ਤੇ ਬਿਨਾਂ ਚਿੰਤਾ ਤੋਂ ਬੇੜੀ ਨੂੰ ਹੌਲੀ ਹੌਲੀ ਹੇਠਾਂ ਨੂੰ ਖਿੱਚੀ ਲਈ ਜਾ ਰਹੀ ਸੀ। ਹੁਣ ਸਮੁੰਦਰ ਉਤਾਂਹ ਨੂੰ ਨਹੀਂ ਸੀ ਵਧ ਰਿਹਾ, ਸਗੋਂ ਉਹ ਸਾਰੇ ਆਪਣੇ ਆਪ ਹੀ ਸਮੁੰਦਰ ਦੇ ਪੇਟ ਵਿੱਚ ਨਿੱਘਰੇ ਜਾ ਰਹੇ ਸਨ। ਉਹ ਕਬਰ ਵਿੱਚ ਜਾ ਰਹੇ ਸਨ। ਉਹਨਾਂ ਦਾ ਆਪਣਾ ਭਾਰ ਹੀ ਕਬਰ ਪੁੱਟਣ ਦਾ ਹਥਿਆਰ ਬਣ ਗਿਆ ਸੀ। ਮੁਖੀਆ ਪੁਕਾਰਿਆ, ਬੇੜੀ ਦਾ ਵਜ਼ਨ ਘੱਟ ਕਰਨਾ ਚਾਹੀਦਾ ਹੈ। ਬੇੜੀ ਦਾ ਸਾਰਾ ਅਸਬਾਬ ਪਾਣੀ ਵਿੱਚ ਸੁੱਟ ਦਿੱਤਾ ਗਿਆ। ਕੋਠੜੀ ਵੀ ਸਾਫ਼ ਕਰ ਦਿੱਤੀ ਗਈ। ਰੱਸੀਆਂ, ਰੱਸੇ, ਜ਼ੰਜੀਰ, ਪਾਟੇ ਹੋਏ ਪਾਲ, ਫਾਲਤੂ ਲੋਹਾ ਜੇ ਕੁਝ ਸੁੱਟਿਆ ਜਾ ਸਕਦਾ ਸੀ, ਸੁੱਟ ਦਿੱਤਾ ਗਿਆ। ਬੇੜੀ ਹੌਲੀ ਹੋ ਜਾਣ ਕਰਕੇ ਹੁਣ ਬਹੁਤ ਹੌਲੀ-ਹੌਲੀ ਡੁੱਬ ਰਹੀ ਸੀ। ਕਿਸੇ ਨੇ ਵਿੱਚੋਂ ਕਿਹਾ, ਹੋਰ ਵੀ ਕੋਈ ਐਸੀ ਚੀਜ਼ ਹੈ ਜਿਸ ਨੂੰ ਸੁੱਟਿਆ ਜਾ ਸਕੇ? ਉਹੀ ਬੁੱਢਾ ਡਾਕਟਰ ਜਿਸ ਨੂੰ ਸਾਰੇ ਭੁੱਲ ਚੁੱਕੇ ਸਨ, ਆਪਣੀ ਥਾਂ ਤੋਂ ਉੱਠ ਕੇ ਬੋਲਿਆ, ਹਾਂ। ਮੁਖੀਏ ਨੇ ਬੁੱਢੇ ਨੂੰ ਪੁੱਛਿਆ, ਕੀ? ਬੁੱਢੇ ਨੇ ਉੱਤਰ ਦਿੱਤਾ, ਸਾਡੇ ਪਾਪ। ਸਾਰੇ ਕੰਬ ਉੱਠੇ ਤੇ ਬੋਲੇ, ਠੀਕ ਹੈ। ਬੁੱਢੇ ਨੇ ਖੜ੍ਹੇ ਹੋ ਕੇ ਆਪਣੇ ਹੱਥ ਆਕਾਸ਼ ਵੱਲ ਉਠਾਉਂਦਿਆਂ ਕਿਹਾ, ਗੋਡੇ ਟੇਕੋ। ਸਭ ਨੇ ਅਦਬ ਨਾਲ ਗੋਡੇ ਟੇਕ ਲਏ ਤੇ ਅੱਖਾਂ ਆਸਮਾਨ ਵੱਲ ਚੁੱਕੀਆਂ। ਬੁੱਢਾ ਬੋਲਿਆ, ਸਾਨੂੰ ਆਪਣੇ ਪਾਪ ਸਮੁੰਦਰ ਵਿੱਚ ਸੁੱਟ ਦੇਣੇ ਚਾਹੀਦੇ ਹਨ। ਉਹਨਾਂ ਕਰਕੇ ਹੀ ਇਹ ਬੇੜੀ ਡੁੱਬ ਰਹੀ ਹੈ। ਹੁਣ ਸਾਨੂੰ ਰੱਖਿਆ ਦਾ ਖਿਆਲ ਛੱਡ ਦੇਣਾ ਚਾਹੀਦਾ ਹੈ। ਮੁਕਤੀ ਦਾ ਵਿਚਾਰ ਕਰੋ। ਸਾਡਾ ਛੇਕੜਲਾ ਪਾਪ ਸਭ ਤੋਂ ਵੱਡਾ, ਜਿਹੜਾ ਅਸਾਂ ਹੁਣੇ ਕੀਤਾ ਹੈ ਜਾਂ ਕਰਨਾ ਚਾਹੁੰਦੇ ਸਾਂ, ਹੁਣੇ ਪੂਰਾ ਕੀਤਾ ਹੈ। ਓ ਜ਼ਾਲਮੋ, ਉਹੀ ਸਾਨੂੰ ਗਰਕ ਕਰ ਰਿਹਾ ਹੈ। ਜਿਹੜੇ ਆਦਮੀ ਇਹ ਸੋਚ ਕੇ ਕਿਸੇ ਮਾਸੂਮ ਨੂੰ ਇਕੱਲਾ ਛੱਡ ਦਿੰਦੇ ਹਨ ਕਿ ਉਹ ਇਕੱਲਾ ਹੋਣ ਕਰਕੇ ਮਰ ਜਾਏਗਾ, ਉਹਨਾਂ ਦਾ ਸਮੁੰਦਰ ਨੂੰ ਭੁਲਾਵਾ ਦੇਣ ਦਾ ਯਤਨ ਕਰਨਾ ਅਪਵਿੱਤਰ ਕੰਮ ਹੈ, ਮਹਾਪਾਪ ਹੈ। ਜਿਹੜਾ ਇਆਣੇ ਬਾਲਕ ਨਾਲ ਪਾਪ ਕਰਦਾ ਹੈ, ਉਸ ਲਈ ਹੋਰ ਕੋਈ ਪਾਪ ਇਦੋਂ ਵੱਡਾ ਬਾਕੀ ਨਹੀਂ। ਇਹ ਸੱਚ ਹੈ ਕਿ ਸਾਨੂੰ ਮਜਬੂਰ ਹੋ ਕੇ ਸਮੁੰਦਰ ਦੀ ਯਾਤਰਾ ਕਰਨੀ ਪਈ, ਪਰ ਅਵਸ਼ ਇਹ ਨਰਕ ਪ੍ਰਵੇਸ਼ ਦੇ ਸਮਾਨ ਸੀ।
ਤੂਫਾਨ ਸਾਡੇ ਪਾਪ ਦੀ ਚੇਤਾਵਨੀ ਪਾ ਕੇ ਆ ਪਹੁੰਚਾ। ਇਹ ਚੰਗਾ ਹੀ ਹੋਇਆ। ਹੁਣ ਸੋਚਾਂ ਵਿੱਚ ਨਾ ਪਵੋ। ਹਨੇਰੇ ਵਿੱਚ ਨੇੜੇ ਹੀ ਫਰਾਂਸ ਦੇਸ਼ ਹੈ। ਸਾਡੇ ਲਈ ਤਾਂ ਇੱਕੋ ਹੀ ਸੁਰੱਖਿਆ ਥਾਂ ਸੀ ਸਪੇਨ। ਫਰਾਂਸ ਸਾਡੇ ਲਈ ਇੰਗਲੈਂਡ ਤੋਂ ਵੀ ਵਧੇਕ ਖਤਰਨਾਕ ਹੈ। ਜੇ ਅਸੀਂ ਅੱਜ ਇਸ ਸਮੁੰਦਰ ਦੇ ਕਰੋਪ ਤੋਂ ਬਚ ਵੀ ਜਾਂਦੇ ਤਾਂ ਫਾਂਸੀ ਚੜ੍ਹਦੇ। ਡੁੱਬਣਾ ਜਾਂ ਟੰਗੇ ਜਾਣਾ ਲਗਭਗ ਬਰਾਬਰ ਹੀ ਹੈ। ਤੀਜਾ ਰਸਤਾ ਇਸ ਵੇਲੇ ਸਾਡੇ ਲਈ ਹੈ ਹੀ ਕੋਈ ਨਹੀਂ। ਰੱਬ ਨੇ ਸਾਡਾ ਰਸਤਾ ਨਿਸ਼ਚਿਤ ਕਰ ਦਿੱਤਾ ਹੈ। ਉਸ ਨੂੰ ਧੰਨਵਾਦ ਦੇਈਏ। ਉਸ ਨੇ ਸਾਨੂੰ ਐਸੀ ਸਮਾਧ ਦਿੱਤੀ ਹੈ ਜਿਹੜੀ ਪਵਿੱਤਰ ਕਰ ਦਿੰਦੀ ਹੈ। ਦੋਸਤੋ, ਜੈਸੀ ਕਰਨੀ ਵੈਸੀ ਭਰਨੀ। ਯਾਦ ਕਰੋ, ਅਸਾਂ ਹੀ ਤਾਂ ਹੁਣੇ-ਹੁਣੇ ਉਸ ਬੇਚਾਰੇ ਨਿਰਦੋਸ਼ ਬਾਲਕ ਨੂੰ ਇਕੱਲਾ ਛੱਡ ਦਿੱਤਾ ਸੀ। ਸ਼ਾਇਦ ਉਸੇ ਦੀ ਆਤਮਾ ਰੱਬ ਦੀ ਦਰਗਾਹ ਵਿੱਚ ਸਾਡੇ ਉੱਤੇ ਦੋਸ਼ ਲਾ ਰਹੀ ਹੋਵੇ। ਸਾਨੂੰ ਇਸ ਤੂਫਾਨ ਦੀ ਸ਼ਾਂਤੀ ਤੋਂ ਪੂਰਾ ਲਾਭ ਲੈਣਾ ਚਾਹੀਦਾ ਹੈ। ਅਸੀਂ ਅਜੇ ਵੀ ਜੇਕਰ ਚਾਹੀਏ ਤਾਂ ਆਪਣੇ ਕੀਤੇ ਕੁਕਰਮ ਨੂੰ ਮਿਟਾਉਣ ਦੀ ਕੋਸ਼ਿਸ਼ ਕਰ ਸਕਦੇ ਹਾਂ। ਸਭ ਨੇ ਇੱਕ ਆਵਾਜ਼ ਵਿੱਚ ਕਿਹਾ, ਅਸੀਂ ਜ਼ਰੂਰ ਕਰਾਂਗੇ, ਪਰ ਕਿੱਕਣ? ਮੈਂ ਦੱਸਦਾ ਹਾਂ, ਜੇ ਮੁੰਡਾ ਸਾਡੇ ਬਾਅਦ ਜਿਉਂਦਾ ਰਹੇ ਤਾਂ ਅਸੀਂ ਉਸ ਦੀ ਕੁਝ ਸਹਾਇਤਾ ਕਰ ਸਕੀਏ, ਤੇ ਜੇ ਉਹ ਮਰ ਜਾਵੇ ਤਾਂ ਅਸੀਂ ਉਸ ਤੋਂ ਖਿਮਾ ਮੰਗਣ ਦੀ ਕੋਸ਼ਿਸ਼ ਕਰ ਜਾਈਏ। ਅਸੀਂ ਆਪਣੇ ਪਾਪ ਨੂੰ ਸੁੱਟ ਦੇਈਏ ਤੇ ਅੰਤঃਕਰਨ ਨੂੰ ਹੌਲਾ ਕਰੀਏ। ਅਸੀਂ ਕੋਸ਼ਿਸ਼ ਕਰੀਏ ਕਿ ਰੱਬ ਦੀ ਦਰਗਾਹ ਵਿੱਚ ਸਾਡੀ ਆਤਮਾ ਨਾ ਡੁੱਬੇ, ਕਿਉਂਕਿ ਉਹ ਡੁੱਬਣਾ ਇਸ ਡੁੱਬਣ ਨਾਲੋਂ ਬਹੁਤ ਭਿਆਨਕ ਤੇ ਦੁਖਦਾਈ ਹੋਵੇਗਾ। ਸਾਡਾ ਸਰੀਰ ਤਾਂ ਮੱਛੀਆਂ ਦੇ ਪੇਟ ਵਿੱਚ ਜਾਵੇਗਾ ਹੀ, ਪਰ ਆਪਣੀ ਆਤਮਾ ਨੂੰ ਸ਼ੈਤਾਨ ਦੇ ਹੱਥ ਨਾ ਜਾਣ ਦਿਓ। ਆਪਣੇ ਆਪ ਉੱਤੇ ਰਹਿਮ ਕਰੋ, ਗੋਡੇ ਟੇਕੋ। ਯਾਦ ਰੱਖੋ, ਪਸ਼ਚਾਤਾਪ ਦੀ ਬੇੜੀ ਕਦੇ ਨਹੀਂ ਡੁੱਬਦੀ। ਤੁਸੀਂ ਕਹਿੰਦੇ ਹੋ ਤੁਹਾਡੀ ਦਿਸ਼ਾ ਸੂਚਕ ਘੜੀ ਗੁਆਚ ਗਈ ਹੈ। ਮੈਂ ਕਹਿੰਦਾ ਹਾਂ, ਤੁਸੀਂ ਭੁੱਲਦੇ ਹੋ। ਤੁਹਾਡੇ ਪਾਸ ਅਜੇ ਵੀ ਪ੍ਰਾਰਥਨਾ ਹੈ, ਪਸ਼ਚਾਤਾਪ ਹੈ, ਜਿਹੜਾ ਤੁਹਾਨੂੰ ਰਸਤਾ ਦੱਸੇਗਾ। ਬਘਿਆੜ ਭੇਡਾਂ ਬਣ ਗਏ। ਅੰਤ ਸਮੇਂ ਆਤਮਾ ਵਿੱਚ ਤਬਦੀਲੀ ਬਹੁਤ ਛੇਤੀ ਆ ਜਾਂਦੀ ਹੈ। ਮੌਤ ਦੰਡ ਦਾ ਦੋਸ਼ੀ ਫਾਂਸੀ ਦੇ ਰੱਸੇ ਨੂੰ ਚੁੰਮਣ ਲੱਗ ਪੈਂਦਾ ਹੈ। ਮੌਤ ਦਾ ਹਨੇਰਾ ਫਾਟਕ ਜਦ ਖੁੱਲ੍ਹਦਾ ਹੈ ਤਾਂ ਅਵਿਸ਼ਵਾਸ ਵਿਸ਼ਵਾਸ ਵਿੱਚ ਤੇ ਵਿਸ਼ਵਾਸ ਅਵਿਸ਼ਵਾਸ ਵਿੱਚ ਵਟ ਜਾਂਦਾ ਹੈ।
ਜੀਵਨ ਸਾਗਰ ਵਿੱਚ ਗੋਤੇ ਖਾਂਦਾ ਜੀਵ ਜਦ ਆਪਣੀ ਆਸ ਉਮੈਦ ਰਤੀ ਰਤੀ ਕਰਕੇ ਉਰਾਰਲੇ ਕੰਢੇ ਪਹੁੰਚਣ ਲਈ ਖਰਚ ਕਰ ਸਕਦਾ ਹੈ, ਪਰ ਅਸਫਲ ਰਹਿੰਦਾ ਹੈ, ਤਾਂ ਹਾਰ ਕੇ ਪਾਰਲੇ ਕੰਢੇ ਲੱਗਣ ਲਈ ਹੀ ਕੋਈ ਸੁਖਾਲਾ ਢੰਗ ਢੂੰਡਦਾ ਹੈ। ਇਹੋ ਹਾਲਤ ਇਸ ਵੇਲੇ ਇਹਨਾਂ ਯਾਤਰੂਆਂ ਦੀ ਸੀ। ਉਰਾਰਲੇ ਕੰਢੇ ਦੀ ਆਸ ਮੁੱਕ ਜਾਣ ਕਰਕੇ ਉਹ ਪਾਰਲੇ ਵੱਲ ਮੁੜ ਰਹੇ ਸਨ। ਸਭਨਾਂ ਨੇ ਚਿੱਲਾ ਕੇ ਬੁੱਢੇ ਨੂੰ ਕਿਹਾ, ਬਾਬਾ, ਤੇਰੇ ਬਿਨਾਂ ਹੋਰ ਕੋਈ ਨਹੀਂ, ਅਸੀਂ ਤੇਰਾ ਹੁਕਮ ਮੰਨਾਂਗੇ। ਦੱਸ ਕੀ ਕਰੀਏ, ਛੇਤੀ ਦੱਸ। ਬੁੱਢੇ ਡਾਕਟਰ ਨੇ ਉੱਤਰ ਦਿੱਤਾ, ਪ੍ਰਸ਼ਨ ਇਹ ਹੈ ਕਿ ਅਸੀਂ ਉਸ ਥਾਂ ਕਿਵੇਂ ਪਹੁੰਚੀਏ ਜਿਹੜਾ ਕਬਰ ਤੋਂ ਪਾਰ ਹੈ। ਮੈਨੂੰ ਤੁਸਾਂ ਸਾਰਿਆਂ ਤੋਂ ਵੱਧ ਗਿਆਨ ਹੈ, ਇਸ ਲਈ ਮੇਰਾ ਖਤਰਾ ਤੁਸਾਂ ਸਾਰਿਆਂ ਤੋਂ ਵੱਧ ਹੈ। ਇਹ ਤੁਸਾਂ ਚੰਗਾ ਹੀ ਕੀਤਾ ਕਿ ਜਿਸ ਉੱਤੇ ਸਭ ਤੋਂ ਜ਼ਿਆਦਾ ਭਾਰ ਹੈ, ਉਸ ਉੱਤੇ ਤੁਸੀਂ ਪੁਲ ਬਣਾਉਣਾ ਪਸੰਦ ਕਰਦੇ ਹੋ। ਫਿਰ ਉਸਨੇ ਕਪਤਾਨ ਨੂੰ ਪੁੱਛਿਆ, ਅਜੇ ਸਾਡੇ ਪਾਸ ਕਿੰਨਾ ਕੁ ਸਮਾਂ ਹੈ? ਬੇੜੀ ਦੀ ਵੱਖੀ ਉੱਪਰ ਚੜ੍ਹਦੀ ਆਉਂਦੀ ਪਾਣੀ ਦੀ ਲੀਕ ਵੱਲ ਤੱਕ ਕੇ ਕਪਤਾਨ ਨੇ ਉੱਤਰ ਦਿੱਤਾ, ਪਾ ਘੰਟੇ ਤੋਂ ਕੁਝ ਹੀ ਵਧੀਕ। ਠੀਕ, ਕਹਿ ਕੇ ਬੁੱਢੇ ਡਾਕਟਰ ਨੇ ਜੇਬ ਵਿੱਚੋਂ ਉਹੀ ਨੋਟ ਬੁੱਕ ਕੱਢੀ ਤੇ ਉਸ ਵਿੱਚੋਂ ਉਹੀ ਪਰਚਾ ਜਿਸ ਉੱਤੇ ਥੋੜ੍ਹਾ ਚਿਰ ਪਹਿਲਾਂ ਉਸਨੇ ਬਹੁਤ ਸਾਰੀਆਂ ਵਿੰਗੀਆਂ ਟੇਢੀਆਂ ਸਤਰਾਂ ਲਿਖੀਆਂ ਸਨ। ਫਿਰ ਉਸਨੇ ਕਿਹਾ, ਹੋ ਸਕੇ ਤਾਂ ਥੋੜ੍ਹਾ ਜਿਹਾ ਚਾਨਣ ਕਰੋ। ਇੱਕ ਅੱਧ ਬਲੀ ਮਸ਼ਾਲ ਬਚੀ ਹੋਈ ਸੀ। ਮਲਾਹ ਉਸ ਨੂੰ ਬਾਲ ਕੇ ਕਿਸੇ ਤਰ੍ਹਾਂ ਲੈ ਆਇਆ। ਬੁੱਢੇ ਨੇ ਕਲਮ ਦੁਆਤ ਕੱਢੀ ਤੇ ਬੋਲਿਆ, ਸੁਣੋ। ਤਦ ਸਮੁੰਦਰ ਵਿੱਚ ਡੁੱਬਦੀ ਹੋਈ ਬੇੜੀ ਉੱਤੇ, ਕਬਰ ਦੇ ਕੰਬਦੇ ਹੋਏ ਤਖਤੇ ਉੱਤੇ ਡਾਕਟਰ ਨੇ ਪੜ੍ਹਨਾ ਸ਼ੁਰੂ ਕੀਤਾ। ਸਾਰੇ ਬੁੱਤ ਬਣ ਕੇ ਸੁਣਨ ਲੱਗੇ। ਸਭਨਾਂ ਨੇ ਸਿਰ ਨਿਵਾ ਲਏ। ਮਸ਼ਾਲ ਦੀ ਕੰਬਦੀ ਅੱਗ ਨੇ ਉਹਨਾਂ ਦੇ ਪੀਲੇ ਚਿਹਰੇ ਹੋਰ ਪੀਲੇ ਕਰ ਦਿੱਤੇ। ਡਾਕਟਰ ਨੇ ਜੋ ਲਿਖਿਆ ਸੀ ਉਹ ਅੰਗਰੇਜ਼ੀ ਵਿੱਚ ਸੀ। ਵਿੱਚ ਵਿੱਚ ਜਦ ਕਿਸੇ ਦੇ ਦੁਖੀ ਚਿਹਰੇ ਤੋਂ ਉਸ ਨੂੰ ਇਹ ਮਾਲੂਮ ਹੁੰਦਾ ਕਿ ਉਸ ਦੇ ਮਤਲਬ ਚੰਗੀ ਤਰ੍ਹਾਂ ਨਹੀਂ ਸਮਝਿਆ, ਤਾਂ ਡਾਕਟਰ ਉਸੇ ਸਰੋਤੇ ਦੀ ਬੋਲੀ ਵਿੱਚ ਮਤਲਬ ਸਮਝਾ ਦਿੰਦਾ।
ਸਾਰੇ ਸੰਨਾਟਾ ਛਾਇਆ ਸੀ। ਇੱਧਰ ਡਾਕਟਰ ਦਾ ਲੇਖ ਸਮਾਪਤ ਹੋ ਰਿਹਾ ਸੀ, ਉੱਧਰ ਬੇੜੀ ਸਮੁੰਦਰ ਦੇ ਪੇਟ ਵਿੱਚ ਉਤਰਦੀ ਜਾ ਰਹੀ ਸੀ। ਪੜ੍ਹਨਾ ਸਮਾਪਤ ਹੋਣ ਤੇ ਡਾਕਟਰ ਨੇ ਉਹ ਪਰਚਾ ਤਖਤੇ ਉੱਤੇ ਵਿਛਾ ਦਿੱਤਾ ਤੇ ਸਭ ਤੋਂ ਪਹਿਲਾਂ ਉਸਨੇ ਲਿਖੇ ਥੱਲੇ ਆਪਣੇ ਦਸਤਖਤ ਕੀਤੇ, ਜੈਨਾਉਸ ਜੀ ਸਟੀਵਨਸ ਡਾਕਟਰ। ਫਿਰ ਉਸਨੇ ਬਾਕੀਆਂ ਵੱਲ ਤੱਕ ਕੇ ਕਿਹਾ, ਦਸਤਖਤ ਕਰੋ। ਸਭ ਨੇ ਚੁੱਪਚਾਪ ਆਪੋ ਆਪਣੇ ਉਪਨਾਵਾਂ ਸਣੇ ਦਸਤਖਤ ਕਰ ਦਿੱਤੇ। ਇੱਕ ਤੀਵੀਂ ਗਿਆਗਰੀਟ ਨਾਮੇ ਦਸਤਖਤ ਕਰਨਾ ਨਹੀਂ ਸੀ ਜਾਣਦੀ। ਉਸ ਦਾ ਨਾਂ ਲਿਖ ਕੇ ਡਾਕਟਰ ਨੇ ਹੇਠਾਂ ਉਸ ਦਾ ਅੰਗੂਠਾ ਲਵਾ ਲਿਆ। ਉਹਨਾਂ ਦਸਤਖਤਾਂ ਦੇ ਹੇਠਾਂ ਡਾਕਟਰ ਨੇ ਇੱਕ ਨੋਟ ਲਿਖਿਆ, ਬੇੜੀ ਦੇ ਤਿੰਨ ਕਰਮਚਾਰੀਆਂ ਵਿੱਚੋਂ ਇੱਕ ਕਪਤਾਨ ਅਤੇ ਦੋ ਮਲਾਹ ਮੌਜੂਦ ਹਨ, ਉਹ ਵੀ ਦਸਤਖਤ ਕਰਦੇ ਹਨ। ਫਿਰ ਉਸਨੇ ਰਸੋਈਏ ਨੂੰ ਕਿਹਾ, ਤੇਰੇ ਕੋਲ ਹਾਰਡ ਕਵਾਨਨ ਦੀ ਬੋਤਲ ਹੈ ਨਾ? ਜੀ ਹਾਂ, ਲਿਆ ਉਰੇ। ਰਸੋਈਏ ਨੇ ਕੋਠੜੀ ਅੰਦਰ ਜਾ ਕੇ ਬਚੀ ਹੋਈ ਸ਼ਰਾਬ ਪੀ ਲਈ ਤੇ ਖਾਲੀ ਬੋਤਲ ਉਸਨੇ ਡਾਕਟਰ ਨੂੰ ਲਿਆ ਦਿੱਤੀ। ਪਾਣੀ ਬੇੜੀ ਵਿੱਚ ਵਧ ਰਿਹਾ ਸੀ। ਉਸ ਦੇ ਉਤਲੇ ਫੱਟੇ ਤੱਕ ਕਿਸੇ-ਕਿਸੇ ਵੇਲੇ ਪਾਣੀ ਲੀਕ ਆ ਪਹੁੰਚਦੀ ਸੀ। ਡਾਕਟਰ ਨੇ ਲਿਖਤ ਦੀ ਸ਼ਾਹੀ ਨੂੰ ਮਸ਼ਾਲ ਦੇ ਨੇੜੇ ਕਰਕੇ ਸੁਕਾਇਆ ਤੇ ਪਰਚੇ ਨੂੰ ਗੋਲ ਪੂਣੀ ਕਰਕੇ ਬੋਤਲ ਵਿੱਚ ਪਾ ਕੇ ਕਾਕ ਨਾਲ ਬੋਤਲ ਨੂੰ ਖੂਬ ਕੱਸ ਕੇ ਬੰਦ ਕਰ ਦਿੱਤਾ। ਡਾਕਟਰ ਨੇ ਕਿਹਾ, ਬਸ ਹੋ ਗਿਆ। ਸਭ ਨੇ ਆਪੋ ਆਪਣੀ ਜ਼ਬਾਨ ਵਿੱਚ ਕਿਹਾ, ਆਮੀਨ। ਡਾਕਟਰ ਉਹਨਾਂ ਤੋਂ ਅੱਡ ਹੋ ਕੇ ਬੇੜੀ ਦੇ ਅਗਲੇ ਸਿਰੇ ਵੱਲ ਗਿਆ। ਉੱਥੇ ਜਾ ਕੇ ਡੂੰਘੀ ਆਵਾਜ਼ ਵਿੱਚ ਬੋਲਿਆ, ਤੂੰ ਮੇਰੇ ਨਾਲ ਹੈ। ਸ਼ਾਇਦ ਉਹ ਕਿਸੇ ਰੂਹ ਨੂੰ ਕਹਿ ਰਿਹਾ ਸੀ। ਡਾਕਟਰ ਦੇ ਪਿੱਛੇ ਸਾਰੇ ਯਾਤਰੂ ਸੁਪਨਾ ਜਿਹਾ ਵੇਖ ਰਹੇ ਸਨ। ਪ੍ਰਾਰਥਨਾ ਦੇ ਪ੍ਰਭਾਵ ਨੇ ਸਭਨਾਂ ਉੱਤੇ ਅਧਿਕਾਰ ਕਰ ਲਿਆ ਸੀ। ਉਹ ਨਿਵੇਂ ਨਹੀਂ, ਨਿਵਾ ਦਿੱਤੇ ਗਏ ਸਨ। ਉਹਨਾਂ ਨੇ ਹੱਥ ਜੋੜ ਕੇ ਖਿਮਾ ਜਾਚਨਾ ਦਾ ਭਾਵ ਧਾਰਨ ਕਰ ਲਿਆ ਸੀ। ਕੋਈ ਅਦਭੁਤ ਰੂਹ ਉਹਨਾਂ ਦੇ ਦੁਸ਼ਟ ਚਿਹਰਿਆਂ ਨੂੰ ਗੰਭੀਰ ਤੇ ਸ਼ਾਂਤ ਬਣਾ ਰਹੀ ਸੀ।
ਉਸ ਬੁੱਢੇ ਤੇ ਵਿਚਾਰਸ਼ੀਲ ਬੰਦੇ ਨੇ ਇਸੇ ਵੇਲੇ ਸਹਿਜ ਭਾਅ ਨਾਲ ਪਾਦਰੀ ਵਰਗਾ ਭਾਵ ਧਾਰਨ ਕਰ ਲਿਆ ਤੇ ਬੋਲਿਆ, ਸੁਣੋ। ਸਭ ਦਾ ਧਿਆਨ ਉਸ ਵੱਲ ਖਿੱਚਿਆ ਗਿਆ। ਉਸ ਨੇ ਇੱਕ ਲਮੇਰੀ ਤੇ ਉਦਾਸ ਨਜ਼ਰ ਪਾਣੀ ਦੀ ਸਤ੍ਹਾ ਉੱਤੇ ਜਮਾ ਕੇ ਕਿਹਾ, ਅਸੀਂ ਮਰਨ ਵਾਲੇ ਹਾਂ। ਫਿਰ ਉਸਨੇ ਮਲਾਹ ਦੇ ਹੱਥੋਂ ਮਸ਼ਾਲ ਲੈ ਲਈ ਤੇ ਉਸ ਨੂੰ ਹਿਲਾਇਆ। ਉਸ ਵਿੱਚੋਂ ਇੱਕ ਚੰਗਿਆੜੀ ਝੜੀ ਤੇ ਹਨੇਰੇ ਵਿੱਚ ਗੁੰਮ ਹੋ ਗਈ। ਤਦ ਡਾਕਟਰ ਨੇ ਮਸ਼ਾਲ ਸਮੁੰਦਰ ਵਿੱਚ ਸੁੱਟ ਦਿੱਤੀ। ਸਮੁੰਦਰ ਤੋਂ ਛੁੱਟ ਕੁਝ ਨਹੀਂ ਸੀ ਜਿਹੜਾ ਉਹਨਾਂ ਦੀ ਕਬਰ ਨੂੰ ਭਰਦਾ ਮਾਲੂਮ ਹੋ ਰਿਹਾ ਸੀ। ਹਨੇਰੇ ਵਿੱਚ ਡਾਕਟਰ ਇਹ ਕਹਿੰਦਾ ਸੁਣਾਈ ਦਿੱਤਾ, ਆਓ ਪ੍ਰਾਰਥਨਾ ਕਰੀਏ। ਸਾਰੇ ਮੁੜ ਗੋਡਿਆਂ ਪਰਨੇ ਝੁਕ ਗਏ। ਕੇਵਲ ਪੰਜ ਮਿੰਟ ਬਾਕੀ ਸਨ। ਬੁੱਢੇ ਦੀ ਧੁੰਦਲੀ ਜਿਹੀ ਸ਼ਕਲ ਦਿਖਾਈ ਦੇ ਰਹੀ ਸੀ। ਉਹ ਪਰਛਾਵੇਂ ਦੀ ਬੋਲਦੀ ਮੂਰਤ ਵਾਂਗ ਜਾਪਦਾ ਸੀ। ਉਸ ਨੇ ਆਪਣੀ ਛਾਤੀ ਉੱਤੇ ਉਂਗਲ ਨਾਲ ਸੂਲੀ ਦਾ ਚਿੰਨ੍ਹ ਬਣਾਇਆ ਤੇ ਬੋਲਣ ਲੱਗਾ। ਉਸ ਦੇ ਪੈਰਾਂ ਹੇਠ ਉਹ ਅਦ੍ਰਿਸ਼ ਜਿਹੀ ਕੰਬਣੀ ਮਾਲੂਮ ਹੋਈ, ਜਿਹੋ ਜਿਹੀ ਅਕਸਰ ਬੇੜੀ ਡੁੱਬਣ ਤੋਂ ਇੱਕ ਪਲ ਪਹਿਲਾਂ ਹੋਇਆ ਕਰਦੀ ਹੈ। ਉਸ ਨੇ ਪ੍ਰਾਰਥਨਾ ਕਰਨੀ ਸ਼ੁਰੂ ਕੀਤੀ। ਉਸ ਦੇ ਮਗਰ ਸਾਰੇ ਆਪੋ ਆਪਣੀ ਬੋਲੀ ਵਿੱਚ ਉਸ ਦੇ ਵਾਕਾਂ ਨੂੰ ਦੁਹਰਾ ਰਹੇ ਸਨ। ਕੁਝ ਵਾਕਾਂ ਤੋਂ ਬਾਅਦ ਉਹਨਾਂ ਮਨੁੱਖਾਂ ਦੀ ਆਵਾਜ਼ ਸੁਣਾਈ ਦੇਣੋਂ ਰਹਿ ਗਈ। ਬੁੱਢੇ ਨੇ ਪਿਛਾਂਹ ਮੁੜ ਕੇ ਤੱਕਿਆ। ਸਭਨਾਂ ਦੇ ਸਿਰ ਪਾਣੀ ਦੇ ਅੰਦਰ ਸਨ। ਗੋਡੇ ਟੇਕਿਆਂ ਹੀ ਸਭੇ ਪਾਣੀ ਵਿੱਚ ਡੁੱਬ ਗਏ। ਡਾਕਟਰ ਨੇ ਬੋਤਲ ਆਪਣੇ ਸੱਜੇ ਹੱਥ ਵਿੱਚ ਲਈ ਤੇ ਉਸ ਨੂੰ ਸਿਰ ਦੇ ਉੱਪਰ ਉਠਾਇਆ, ਫਿਰ ਸਮੁੰਦਰ ਵਿੱਚ ਸੁੱਟ ਦਿੱਤੀ। ਡੁੱਬਣ ਤੋਂ ਪਹਿਲਾਂ ਡਾਕਟਰ ਨੇ ਪ੍ਰਾਰਥਨਾ ਦਾ ਅੰਤਲਾ ਹਿੱਸਾ ਪੂਰਾ ਕਰ ਲਿਆ। ਅਜੇ ਹੁਣੇ ਉਸ ਦੇ ਮੋਢੇ ਪਾਣੀ ਤੋਂ ਉੱਪਰ ਸਨ, ਫਿਰ ਸਿਰ ਹੀ ਰਹਿ ਗਿਆ। ਅੰਤ ਉਹ ਵੀ ਲੁਕ ਗਿਆ। ਕੇਵਲ ਇੱਕੋ ਚੀਜ਼ ਕੁਝ ਚਿਰ ਡੁੱਬੀ ਹੋਈ ਬੇੜੀ ਦੇ ਉੱਤੇ ਤਰਦੀ ਰਹੀ ਤੇ ਅੰਤ ਇੱਕ ਲਹਿਰ ਉਸ ਨੂੰ ਧੱਕ ਕੇ ਪਤਾ ਨਹੀਂ ਕਿਹੜੇ ਪਾਸੇ ਲੈ ਗਈ, ਉਹੀ ਬੋਤਲ।